ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਆ? ਕਿ ਹੋਪ ਸਾਰੇ ਵਧੀਆ। ਸੋ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਅਪਾਇੰਟਮੈਂਟਸ ਦੀ ਤੇ ਅਪਾਇੰਟਮੈਂਟਸ ਦੇ ਵਿੱਚ ਕਿੱਦਾਂ ਜਨਤਾ ਦੇ ਨਾਲ ਹਜੇ ਵੀ ਠੱਗੀਆਂ ਚੱਲਦੀਆਂ ਪਈਆਂ। ਹਰ ਵੀਡੀਓ ਦੇ ਵਿੱਚ ਮੈਂ ਅਪਾਇੰਟਮੈਂਟ ਦੀ ਠੱਗੀ ਬਾਰੇ ਜ਼ਰੂਰ ਦੱਸਦਾ ਹੁੰਦਾ ਆ, ਬਟ ਫਿਰ ਵੀ ਜੇ ਨਹੀਂ ਸਮਝ ਆਉਂਦੀ ਪਈ, ਵੀਡੀਓ ਦੇਖਣ ਤੋਂ ਬਾਅਦ ਵੀ ਤੁਹਾਡੇ ਨਾਲ ਕੋਈ ਕਰ ਜਾਂਦਾ, ਫਿਰ ਤਾਂ ਬਹੁਤ ਮਾੜੀ ਗੱਲ ਆ। ਸੋ ਇੱਥੇ ਸਭ ਤੋਂ ਪਹਿਲਾਂ ਮੈਂ ਗੱਲ ਕਰਨੀ ਚਾਹੁੰਦਾ ਹਾਂ ਕਿ ਜਿਹੜੀਆਂ ਅਪਾਇੰਟਮੈਂਟਸ ਹੁਣ ਲਿੰਕ ਆਏ ਹੈਗੇ ਆ, ਉਹ ਕਿੰਨੇ ਨੰਬਰ ਤੱਕ ਆਏ ਹੈਗੇ ਆ, ਕਿਸ ਰੈਫਰੈਂਸ ਨੰਬਰ ਤੱਕ ਜਿਹੜੀਆਂ ਅਪਾਇੰਟਮੈਂਟਾਂ ਇਸ਼ੂ ਹੋ ਚੁੱਕੀਆਂ ਨੇ। ਸੋ ਇਕਿਆਸੀ ਹਜ਼ਾਰ ਸਮਥਿੰਗ ਦੇ ਨੇੜੇ ਤੇੜੇ ਅਪਾਇੰਟਮੈਂਟਸ ਦੇ ਜਿਹੜੇ ਲਿੰਕ ਹੈਗੇ ਆ, ਉਹ ਆ ਚੁੱਕੇ ਆ। ਸੋ ਉਹਨਾਂ ਨੂੰ ਅਪਾਇੰਟਮੈਂਟਸ ਇਸ਼ੂ ਹੋ ਚੁੱਕੀਆਂ ਨੇ। ਹੁਣ ਜਿਹੜੇ ਥੱਲੇ ਕਮੈਂਟ ਵੀ ਆਏ ਸੀਗੇ, ਕਿਸੇ ਦਾ ਕਹਿੰਦਾ ਸੀ ਬਿਆਸੀ ਹਜ਼ਾਰ ਆ, ਕੋਈ ਕਹਿੰਦਾ ਤਿਰਾਸੀ, ਚੁਰਾਸੀ, ਪਚਾਸੀ, ਛਿਆਸੀ, ਸਤਾਸੀ, ਅਠਾਸੀ ਹਜ਼ਾਰ ਤੱਕ ਰੈਫਰੈਂਸ ਨੰਬਰ ਹਜੇ ਸਟਿਲ ਪੈਂਡਿੰਗ ਆ। ਜਿਨ੍ਹਾਂ ਨੂੰ ਇੱਥੇ ਤੱਕ ਰੈਫਰੈਂਸ ਨੰਬਰ ਮਿਲਿਆ ਆ, ਉਹਨਾਂ ਨੂੰ ਆਹ ਵੀਕ ਤੇ ਅਗਲੇ ਵੀਕ ਵਿੱਚ ਵੇਟ ਕਰਨੀ ਪੈਣੀ ਆ। ਤੁਹਾਨੂੰ ਜਿਹੜਾ ਉਹਦਾ ਪੇਮੈਂਟ ਲਿੰਕ ਹੈਗਾ ਆ, ਉਹ ਜਲਦੀ ਆਊਗਾ। ਪੇਮੈਂਟ ਲਿੰਕ ਕਰਕੇ ਫਿਰ ਤੁਹਾਡੀ ਅਪਾਇੰਟਮੈਂਟ ਵਿਦਇਨ ਦਾ ਡੇ ਆ ਜਾਂਦੀ ਹੈ। ਤੇ ਅਪਾਇੰਟਮੈਂਟਸ ਜਿਹੜੀਆਂ ਆ ਕਦੋਂ ਦੀਆਂ ਰਹੀਆਂ ਹੈਗੀਆਂ? ਮੋਸਟ ਪ੍ਰੋਬੇਬਲੀ ਜਿਹੜੀਆਂ ਤੁਹਾਡੀਆਂ ਅਪਾਇੰਟਮੈਂਟਸ, ਨਵੀਂ ਬੁਕਿੰਗ ਦੀ ਗੱਲ ਕਰ ਰਹੇ ਹਾਂ, ਜਿਨ੍ਹਾਂ ਦੇ ਆਲਰੇਡੀ ਅਪਾਇੰਟਮੈਂਟਸ ਇਸ਼ੂ ਹੋ ਚੁੱਕੀਆਂ ਹੈਗੀਆਂ ਉਹਨਾਂ ਦੀ ਮੈਂ ਗੱਲ ਨਹੀਂ ਕਰ ਰਿਹਾ। ਉਹਨਾਂ ਦੀਆਂ ਰੀਸ਼ਡਿਊਲ ਹੋਈਆਂ ਜਾਂ ਨਹੀਂ ਹੋਈਆਂ, ਉਹਦੀ ਮੇਲ ਆਣੀ ਆ। ਤੇ ਜਿਹੜੇ ਨਵੀਂ ਬੁਕਿੰਗ ਹੋ ਰਹੀ ਹੈਗੀ ਆ, ਜਿਨ੍ਹਾਂ ਦੇ ਨਵੀਆਂ ਸੀਗੀਆਂ, ਉਹਨਾਂ ਦੀਆਂ ਜਿਹੜੀਆਂ ਡੇਟਸ ਆ ਹੈਗੀਆਂ ਆ, ਹੋ ਸਕਦਾ ਤੁਹਾਨੂੰ ਅਗਸਤ ਦੀ ਡੇਟ ਮਿਲੇ। ਹੁਣ ਜਿਹੜੇ ਵੀ ਰਹਿੰਦੇ ਹੈਗੇ ਆ, ਜਿਨ੍ਹਾਂ ਦਾ ਰੈਫਰੈਂਸ ਨੰਬਰ ਇਕਿਆਸੀ ਹਜ਼ਾਰ ਤੋਂ ਉੱਪਰ ਵਾਲਾ ਹੈਗਾ ਆ, ਜਿਨ੍ਹਾਂ ਨੂੰ ਰੈਫਰੈਂਸ ਨੰਬਰ ਮਿਲ ਗਿਆ ਆ। ਬਾਕੀ ਹੋ ਸਕਦਾ ਤੁਹਾਨੂੰ ਨਵੰਬਰ ਦੀ ਵੀ ਮਿਲ ਸਕਦੀ ਹੈ, ਜੇਕਰ ਸਲੋਟ ਅਵੇਲੇਬਲ ਨਹੀਂ ਹੋਇਆ। ਸੋ ਇਹ ਹੈਗਾ ਕਿ ਜਿਨ੍ਹਾਂ ਦੀਆਂ ਅਪਾਇੰਟਮੈਂਟਸ ਹਜੇ ਸਟਿਲ ਪੈਂਡਿੰਗ ਹੈਗੀਆਂ, ਵੇਟ ਕਰਦੇ ਪਏ ਹੈਗੇ ਆ, ਬਾਰ-ਬਾਰ ਪੁੱਛਦੇ ਪਏ ਸੀਗੇ ਕਿ ਭਾਜੀ ਮੇਰੀ ਅਪਾਇੰਟਮੈਂਟ ਨਹੀਂ ਆਈ, ਟੈਨਸ਼ਨ ਨਾ ਲਓ, ਆ ਜਾਣੀ ਆ। ਹੋ ਸਕਦਾ ਤੁਹਾਡੀ ਕਿਸਮਤ ਚੰਗੀ ਆ, ਪਹਿਲਾਂ ਆ ਜਾਵੇ। ਹੋ ਸਕਦਾ ਕਿ ਗਿਆਰ੍ਹਵਾਂ, ਦਸਵਾਂ ਮਹੀਨਾ, ਜੋ ਵੀ ਸਤੰਬਰ ਮਹੀਨਾ ਵੀ ਖਾਲੀ ਪਿਆ ਹੁਣ, ਉਸ ਤੋਂ ਬਾਅਦ ਅਕਤੂਬਰ, ਨਵੰਬਰ ਸਾਰਾ ਖਾਲੀ ਪਿਆ ਜਿਹੜਾ। ਅੱਛਾ, ਇੱਕ ਚੀਜ਼ ਹੋਰ ਆ, ਨਵੰਬਰ ਵਾਲਿਆਂ ਦੇ ਬਹੁਤ ਮੈਸੇਜ ਆਏ ਆ ਕਿ ਭਾਜੀ ਅਕਤੂਬਰ ਵਾਲਿਆਂ ਦੀ ਰੀਸ਼ਡਿਊਲ ਹੋ ਰਹੀਆਂ ਸੀਗੀਆਂ, ਸਾਡੀਆਂ ਨਹੀਂ ਹੋਈਆਂ। ਹਜੇ ਨਵੰਬਰ ਵਾਲਿਆਂ ਦੀ ਕੋਈ ਇਨਫੋਰਮੇਸ਼ਨ ਨਹੀਂ ਹੈਗੀ। ਨਵੰਬਰ ਵਾਲਿਆਂ ਦੀ ਹਜੇ ਅਪਾਇੰਟਮੈਂਟਸ ਰੀਸ਼ਡਿਊਲ ਨਹੀਂ ਹੋਈਆਂ, ਨਾ ਹੀ ਹੋ ਰਹੀਆਂ ਆ। ਸੋ ਇਹ ਧਿਆਨ ਰੱਖਿਓ। ਤੇ ਇਸ ਤੋਂ ਇਲਾਵਾ ਮੈਂ ਇੱਕ ਸਿੰਪਲ ਜਿਹੀ ਤੁਹਾਨੂੰ ਮਤਲਬ ਦੱਸ ਦਿੰਦਾ ਕਿ ਮੈਨੂੰ ਇੱਕ ਮੈਸੇਜ ਆਇਆ, ਕਹਿੰਦਾ ਭਾਜੀ ਮੈਂ ਅਪਾਇੰਟਮੈਂਟ ਬੁੱਕ ਕਰਵਾਉਣੀ ਆ। ਮੈਂ ਕਿਹਾ ਕਰਵਾ ਲਓ। ਪੁੱਛਿਆ ਕਿੰਨੇ ਪੈਸੇ, ਮੈਂ ਕਿਹਾ ਵੀ ਆਪਣੀ ਫੀਸ ਤਾਂ ਅੱਠ ਦਸ ਹਜ਼ਾਰ ਰੁਪਇਆ ਹੈਗੀ ਆ। ਫਿਰ ਉਹ ਬੰਦੇ ਦਾ ਮੈਨੂੰ ਤਿੰਨ ਚਾਰ ਦਿਨਾਂ ਬਾਅਦ ਮੈਸੇਜ ਆਇਆ, ਕਿਉਂਕਿ ਉਸ ਵੇਲੇ ਪੋਰਟਲ ਬੰਦ ਸੀਗਾ ਨਾ, ਪੋਰਟਲ ਬੰਦ ਦੇ ਉੱਤੇ ਅਪਾਇੰਟਮੈਂਟ ਬੁੱਕ ਹੀ ਨਹੀਂ ਹੋ ਸਕਦੀ ਓਬਵੀਅਸਲੀ। ਜਿਸ ਪੋਰਟਲ ਦੇ ਉੱਤੇ ਤੁਸੀਂ ਅਪਾਇੰਟਮੈਂਟ ਚੱਕਣੀ ਹੈਗੀ ਹੈ, ਜੇ ਪੋਰਟਲ ਹੀ ਬੰਦ ਆ, ਤੁਸੀਂ ਕਿੱਦਾਂ ਚੱਕ ਲਓਗੇ, ਹਨਾ? ਇਹਦਾ ਕੋਈ ਸੈਂਸ ਨਹੀਂ ਬਣਦਾ ਹੈਗਾ। ਤੇ ਮੈਂ ਉਹਨੂੰ ਇਹੀ ਚੀਜ਼ ਕਹੀ, ਮੈਂ ਕਿਹਾ ਵੀ ਜਦੋਂ ਪੋਰਟਲ ਓਪਨ ਹੋਊਗਾ, ਤੇਰੀ ਅਪਾਇੰਟਮੈਂਟ ਆਪਾਂ ਚੱਕ ਦਾਂਗੇ। ਪਰ ਪੇ ਦਾ ਪੁੱਤ ਹਟਿਆ ਨਹੀਂ, ਉਹਨੇ ਕਿਸੇ ਹੋਰ ਆਲੇ ਦੁਆਲੇ ਪੁੱਛਿਆ ਤੇ ਜਦੋਂ ਆਲੇ ਦੁਆਲੇ ਕਿਸੇ ਤੋਂ ਪੁੱਛਿਆ, ਉਹਨਾਂ ਨੇ ਉਹ ਅਪਾਇੰਟਮੈਂਟ ਉਹਦੀ ਬੈਂਗਲੌਰ ਵਾਲੀ ਸਾਈਡ ਦੀ ਚੱਕਤੀ, ਸੇਮ ਡੇ ਅਪਾਇੰਟਮੈਂਟ ਉਹਨੂੰ ਦੇ ਦਿੱਤੀ। ਦੇਖੋ ਯਾਰ, ਜਿਹੜੇ ਨਾਰਥ ਸਾਈਡ ਦੇ ਹੈਗੇ ਆ ਨਾ, ਆਪਾਂ ਪੰਜਾਬ, ਹਿਮਾਚਲ, ਠੀਕ ਆ, ਰਾਜਸਥਾਨ ਜਾਂ ਇੱਦਾਂ ਜਿੰਨੇ ਵੀ ਹੈਗੇ ਆ, ਇਹ ਸਾਰਿਆਂ ਦੀ ਜਿਹੜੀ ਅਪਾਇੰਟਮੈਂਟ ਹੈਗੀ ਆ, ਇਹ ਦਿੱਲੀ ਜਾਂ ਚੰਡੀਗੜ੍ਹ ਜਾਂ ਜਲੰਧਰ ਹੀ ਦੀ ਬੁਕਿੰਗ ਹੋਣੀ ਜ਼ਰੂਰੀ ਆ, ਠੀਕ ਆ। ਸੋ ਇਸ ਕਰਕੇ ਕਿਸੇ ਦੇ ਬਹਿਕਾਵੇ 'ਚ ਨਾ ਆਇਆ ਕਰੋ ਕਿ ਮੈਂ ਤੁਹਾਨੂੰ ਜਲਦੀ ਅਪਾਇੰਟਮੈਂਟ ਦੇ ਦੂੰਗਾ। ਪੰਜਾਹ ਹਜ਼ਾਰ ਰੁਪਈਆ ਲੈ ਲਿਆ ਉਹ ਤੋਂ ਤੇ ਉਹ ਅਪਾਇੰਟਮੈਂਟ ਉਹਦੇ ਕਿਸੇ ਕੰਮ ਦੀ ਵੀ ਹੈ ਨਹੀਂ ਗੀ, ਨਾ ਉੱਥੇ ਪੇਪਰ ਜਮ੍ਹਾਂ ਹੋਣੇ ਆ। ਸੋ ਇਦਾਂ ਦੀਆਂ ਚੀਜ਼ਾਂ ਤੋਂ ਬਚਿਆ ਕਰੋ ਯਾਰ। ਜਿਹੜਾ ਲੀਗਲੀ ਕੰਮ ਚੱਲਦਾ ਪਿਆ ਨਾ, ਲੀਗਲੀ ਹੀ ਕੰਮ ਕਰਵਾਇਆ ਕਰੋ। ਇਹ ਨਾ ਸੋਚਿਆ ਕਰੋ ਕਿ ਉਸ ਬੰਦੇ ਨੇ ਮੈਨੂੰ ਕਹਿ ਦਿੱਤਾ ਕਿ ਅਪਾਇੰਟਮੈਂਟ ਮੈਂ ਤੁਹਾਨੂੰ ਪਹਿਲਾਂ ਦਵਾ ਦੂੰਗਾ, ਅਪਾਇੰਟਮੈਂਟ ਕਲਕੱਤੇ, ਬੰਗਲੌਰ ਉਧਰ ਦੀ ਹੋਵੇ, ਉਹ ਤੁਹਾਡੇ ਕਿਸੇ ਕੰਮ ਦੀ ਨਹੀਂ ਹੈਗੀ, ਠੀਕ ਹੈ ਜੀ। ਸੋ ਇਹ ਚੀਜ਼ਾਂ ਥੋੜਾ ਧਿਆਨ ਰੱਖਿਆ ਕਰੋ, ਠੱਗੀ ਤੋਂ ਬਚਿਆ ਕਰੋ। ਹੁਣ ਇਹ ਨਵਾਂ ਹੀ ਚੀਜ਼ ਚੱਲ ਪਈ ਹੈਗੀ ਹੈ ਕਿ ਪੋਰਟਲ ਬੰਦ ਆ, ਤੁਹਾਨੂੰ ਅਸੀਂ ਅਪਾਇੰਟਮੈਂਟ ਦਵਾ ਦਾਂਗੇ। ਐਡਿਟ ਕਰ ਕਰਕੇ ਲੋਕੀ ਵੇਚੀ ਜਾਂਦੇ ਹੈਗੇ ਆ। ਸੋਸ਼ਲ ਮੀਡੀਆ ਤੋਂ ਨੰਬਰ ਲੈ ਕੇ ਤੇ ਚਲੋ ਬੰਦੇ ਆਪਣੀ ਜਿਹੜੀ ਹੈਗੀ ਆ ਗਲਤ ਤਰੀਕੇ ਨਾਲ ਕਮਾਈ ਕਰੀ ਜਾਂਦੇ ਆ। ਜਿਹੜੇ ਬੰਦੇ ਦੇ ਪੇਪਰ ਭਰਾਉਣੇ ਸੀਗੇ, ਉਹਨੇ ਉੱਥੇ ਜਮ੍ਹਾਂ ਕਰਾਉਣੇ ਸੀਗੇ, ਉਹਦੇ ਫਿਰ ਪੇਪਰ ਜਮ੍ਹਾਂ ਨਹੀਂ ਹੋਣੇ। ਨਾਲੇ ਅਪਾਇੰਟਮੈਂਟ ਉਦੋਂ ਤੱਕ ਫਿਰ ਦੁਬਾਰਾ ਚੱਕ ਵੀ ਨਹੀਂ ਹੋਣੀ ਜਦੋਂ ਤੱਕ ਤੁਹਾਡੀ ਅਪਾਇੰਟਮੈਂਟ ਉਹ ਮਿਸ ਨਹੀਂ ਹੁੰਦੀ, ਕਿਉਂਕਿ ਪਾਸਪੋਰਟ ਆਲਰੇਡੀ ਐਗਜ਼ਿਸਟ ਆਈ ਜਾਂਦਾ। ਸੋ ਆਹ ਪ੍ਰੋਬਲਮਸ ਆ ਰਹੀਆਂ ਹੈਗੀਆਂ। ਕਿਸੇ ਨੂੰ ਆਪਣਾ ਪਾਸਪੋਰਟ, ਕਿਸੇ ਨੂੰ ਆਪਣਾ ਨੂਲਾ ਉਸਤਾ ਸ਼ੇਅਰ ਨਾ ਕਰਿਆ ਕਰੋ, ਇੱਕ ਅੱਧੇ ਨੂੰ ਸ਼ੇਅਰ ਕਰਿਆ ਕਰੋ ਜਿਸ ਬੰਦੇ ਤੇ ਤੁਹਾਨੂੰ ਟਰਸਟ ਹੈਗਾ ਆ, ਠੀਕ ਹੈ ਨਾ। ਜ਼ਰੂਰੀ ਨਹੀਂ ਹੈਗਾ ਕਿ ਤੁਸੀਂ ਜਿੱਦਾਂ ਸੋਸ਼ਲ ਮੀਡੀਆ ਤੋਂ ਮੇਰਾ ਨੰਬਰ ਪੜ੍ਹ ਲਿਆ, ਮੈਨੂੰ ਹੀ ਕਰਨਾ ਹੈ। ਜੇ ਤੁਹਾਡੇ ਕੋਈ ਨੇੜੇ ਤੇੜੇ ਤੁਹਾਡੇ ਮਤਲਬ ਸ਼ਹਿਰ ਦੇ ਵਿੱਚ ਕੰਮ ਕਰਦਾ, ਉਸ ਬੰਦੇ ਨੂੰ ਫੜ ਲਓ। ਕਿਉਂ? ਉੱਥੇ ਤੁਹਾਡਾ ਜ਼ਿਆਦਾ ਫਾਇਦਾ ਹੋ ਸਕਦਾ ਕਿ ਕੱਲ ਨੂੰ ਕੋਈ ਪ੍ਰੋਬਲਮ ਆਉਂਦੀ, ਤੁਸੀਂ ਉਸ ਬੰਦੇ ਨੂੰ ਫੜ ਸਕਦੇ ਆ, ਠੀਕ ਹੈ ਨਾ। ਸੋ ਇਹ ਗੱਲਾਂ ਥੋੜ੍ਹੀਆਂ ਧਿਆਨ ਰੱਖਣ ਵਾਲੀਆਂ। ਚੀਜ਼ ਹੋਰ ਆ ਕਿ ਜਿਨ੍ਹਾਂ ਦੇ ਹੁਣ ਅੰਦਰ ਫਾਈਲਾਂ ਜਮ੍ਹਾਂ ਹੋਈਆਂ ਸੀਗੀਆਂ ਤੇ ਉਹਨਾਂ ਦੇ ਨੂਲੇ ਉਸ ਤੇ ਰੀਵੋਕ ਹੋ ਰਹੇ ਆ, ਠੀਕ ਆ। ਰੀਵੋਕ ਦਾ ਮਤਲਬ ਹੁੰਦਾ ਹੈ ਕਿ ਪਰਫੇਤੂਰੇ ਬਾਹਰਲੇ ਪਾਸੇ ਜਿੱਦਾਂ ਵੀ ਉਹਨਾਂ ਨੇ ਤੁਹਾਡੀਆਂ ਜਿਹੜੀਆਂ ਅਪਾਇੰਟਮੈਂਟ ਅਪਾਇੰਟਮੈਂਟ ਕਹਿਤਾ, ਤੁਹਾਡਾ ਜਿਹੜਾ ਨੂਲਾ ਉਸਤਾ ਆ ਨਾ, ਉਹ ਉਹਨਾਂ ਨੇ ਕੈਂਸਲ ਕਰਤਾ। ਇੱਕ ਤਰ੍ਹਾਂ ਦਾ ਪੰਜਾਬੀ ਸ਼ਬਦ ਦੇ ਵਿੱਚ ਮੈਂ ਬੋਲ ਦਵਾਂ ਕਿ ਉਹਨਾਂ ਨੇ ਖਤਮ ਕਰ ਦਿੱਤਾ ਉਹ। ਉਸ ਵੇਲੇ ਤੁਸੀਂ ਕੀ ਕਰ ਸਕਦੇ ਹੋ? ਕਿਉਂਕਿ ਮੈਸੇਜ ਤੁਹਾਡੇ ਬਹੁਤ ਜ਼ਿਆਦਾ ਆਉਂਦੇ ਆ ਉਸ ਵੇਲੇ। ਦੇਖੋ ਜੀ ਯਾਰ, ਕੋਈ ਹੋਰ ਸੋਲੂਸ਼ਨ ਨਹੀਂ ਹੈਗਾ। ਜੇ ਰੀਵੋਕ ਹੋ ਗਿਆ, ਇਹਦਾ ਮਤਲਬ ਜਾਂ ਤਾਂ ਮਾਲਕ ਦੇ ਉੱਤੇ ਕੋਈ ਲੀਗਲ ਇਲੀਗਲ ਜੋ ਵੀ ਐਕਸ਼ਨ ਚੱਲ ਰਿਹਾ ਹੈਗਾ ਬਾਹਰ ਇਟਲੀ ਦੀ ਗਵਰਨਮੈਂਟ ਵੱਲੋਂ, ਉਹਦਾ ਕੋਈ ਤੱਤ ਨਹੀਂ ਹੈਗਾ। ਜਦੋਂ ਤੱਕ ਉਹ ਖਤਮ ਨਹੀਂ ਹੁੰਦਾ ਤਾਂ ਉਦੋਂ ਤੱਕ ਤੁਹਾਡਾ ਜਿਹੜਾ ਨੂਲਾ ਉਸਤਾ ਹੈਗਾ ਦੁਬਾਰਾ ਐਕਟਿਵ ਨਹੀਂ ਹੋਣਾ ਹੈਗਾ, ਠੀਕ ਹੈ। ਜੇ ਤੁਹਾਨੂੰ ਆਂਦਾ ਹੈਗਾ ਕਿ ਅਪਡੇਟਡ ਜਾਂ ਅਪਲੋਡਡ ਨਹੀਂ ਹੈਗਾ ਉੱਥੇ, ਫੇਰ ਤੁਸੀਂ ਉਹਨੂੰ ਅਪਡੇਟ ਕਰਵਾ ਸਕਦੇ ਆ, ਠੀਕ ਹੈ। ਅਦਰਵਾਈਜ਼ ਤੁਸੀਂ ਉਸ ਬੰਦੇ ਨਾਲ ਗੱਲ ਕਰਕੇ ਦੁਬਾਰਾ ਪੇਪਰ ਭਰਾ ਲਓ। ਇੱਥੇ ਕਈ ਬੰਦੇ ਇੰਨੇ ਕੁ ਜ਼ਿਆਦਾ ਨਿਰਾਸ਼ ਹੋ ਜਾਂਦੇ ਆ ਨਾ ਕਿ ਯਾਰ ਭਾਜੀ ਮੈਨੂੰ ਛੇ ਮਹੀਨੇ ਹੋ ਗਏ, ਮੈਨੂੰ ਸਾਲ ਹੋ ਗਿਆ, ਮੈਂ ਇਦਾਂ, ਮੈਂ ਉਦਾਂ, ਮੈਂ ਬਰਬਾਦ। ਕੁਛ ਬਰਬਾਦੀ ਨਹੀਂ ਹੁੰਦੀ। ਜੇ ਇੱਥੇ ਪੋਜ਼ਿਟਿਵਿਟੀ ਹੈਗੀ ਆ, ਉੱਥੇ ਨੈਗੇਟਿਵਿਟੀ ਵੀ ਹੁੰਦੀ ਆ। ਸੋ ਇੰਨਾ ਜ਼ਿਆਦਾ ਘਬਰਾਉਣ ਦੀ ਲੋੜ ਨਹੀਂ ਹੁੰਦੀ। ਉਸੇ ਬੰਦੇ ਨਾਲ ਗੱਲ ਕਰਕੇ ਉਹਨੂੰ ਕਹ ਮੇਰੇ ਪੇਪਰ ਅਪਲਾਈ ਕਰ ਦੇ ਦੁਬਾਰਾ, ਨਾਲ ਮੇਰੇ ਪੇਪਰ ਜਿਹੜੇ ਹੈਗੇ ਆ ਉਹਨੂੰ ਅਪਡੇਟ ਕਰਵਾ ਦੇ। ਬਾਕੀ ਜਿਹੜੀ ਅਪੀਲ ਵਾਲੀ ਗੱਲ ਕਰਦੇ ਹੈਗੇ ਆ ਰਿਵੋਕ ਵਾਲੇ ਤੇ, ਉਹਦੀ ਅਪੀਲ ਦਾ ਕੋਈ ਫਾਇਦਾ ਨਹੀਂ ਹੁੰਦਾ, ਉਹ ਨਾ ਕਰੋ। ਸਿਰਫ ਤੇ ਸਿਰਫ ਆਹ ਦੋ ਚੀਜ਼ਾਂ ਕਰਨੀਆਂ ਚਾਹੀਦੀਆਂ ਤੁਹਾਨੂੰ ਜ਼ਿਆਦਾ, ਜਿਹੜਾ ਉਹਨੂੰ ਅਪਡੇਟ ਕਰਵਾ ਲਓ ਜਿਹੜਾ ਤੁਹਾਡਾ ਨੂਲਾ ਉਸਤਾ ਆ, ਜਾਂ ਨਵੇਂ ਸਿਰੇ ਤੋਂ ਭਰਾ ਕੇ ਉਹਨੂੰ ਕਹੋ ਵੀ ਦੁਬਾਰਾ ਮੇਰਾ ਨਵਾਂ ਨੂਲਾ ਉਸਤਾ ਦੇ ਦੇ, ਗੱਲ ਖਤਮ। ਤੇ ਬਾਕੀ ਇਸ ਤੋਂ ਇਲਾਵਾ ਵੀ ਹੋਰ ਕਈਆਂ ਜਣਿਆਂ ਦੇ ਕੁਐਸਚਨ ਸੀਗੇ ਕਿ ਭਾਜੀ ਸਾਡੇ ਜਿਹੜੇ ਨੂਲੇ ਉਸਤੇ ਹੈਗੇ ਆ ਹਜੇ ਤੱਕ ਨਿਕਲ ਨਹੀਂ ਰਹੇ ਹੈਗੇ। ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀਗਾ ਕਿ ਨੂਲੇ ਉਸਤੇ ਬਹੁਤ ਜ਼ਿਆਦਾ ਸਲੋ ਨਿਕਲਦੇ ਪਏ ਆ, ਆ ਰਹੇ ਆ, ਪਰ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ। ਜਦੋਂ ਤੱਕ ਤੁਹਾਡਾ ਯਾਰ ਕੰਮ ਨਹੀਂ ਬਣਦਾ ਨਾ, ਜਦੋਂ ਤੱਕ ਤੁਹਾਡਾ ਸਟਿੱਕਰ ਵੀਜ਼ਾ ਨਹੀਂ ਲੱਗਦਾ, ਉਦੋਂ ਤੱਕ ਤੁਸੀਂ ਆਪਣਾ ਜਿਹੜਾ ਕੰਮ ਕਰਦੇ ਹੈਗੇ ਰੈਗੂਲਰ ਇੰਡੀਆ ਦੇ ਵਿੱਚ, ਉਹ ਨਾ ਛੱਡਿਆ ਕਰੋ। ਸਭ ਤੋਂ ਜ਼ਿਆਦਾ ਪ੍ਰੈਸ਼ਰ ਕ੍ਰੀਏਟ ਉਦੋਂ ਹੁੰਦਾ ਜਦੋਂ ਤੁਸੀਂ ਕੀ ਕਰਦੇ ਹੈਗੇ, ਉਧਰੋਂ ਪੇਪਰ ਕਿਸੇ ਨੂੰ ਪਾਸਪੋਰਟ ਪਾਇਆ ਨਹੀਂ, ਇੱਧਰੋਂ ਤੁਸੀਂ ਜੌਬ ਛੱਡ ਦਿੰਦੇ ਆ। ਜਦੋਂ ਜੌਬ ਛੱਡ ਦਿੰਦੇ ਆ, ਉਹ ਫਿਰ ਘਰਦਿਆਂ ਦੇ ਉੱਤੇ ਵੀ ਪ੍ਰੈਸ਼ਰ ਪੈਣਾ ਸ਼ੁਰੂ ਹੋ ਜਾਂਦਾ, ਬੰਦੇ ਉੱਤੇ ਵੀ ਪ੍ਰੈਸ਼ਰ ਪੈਣਾ ਸ਼ੁਰੂ ਹੋ ਜਾਂਦਾ ਕਿ ਮੇਰਾ ਬਾਹਰਲਾ ਕੰਮ ਬਣ ਬਣ ਗਿਆ ਖਰੇ। ਜਦ ਤੱਕ ਤੁਹਾਡੇ ਸਟਿੱਕਰ ਵੀਜ਼ਾ ਨਹੀਂ ਲੱਗਦਾ ਨਾ, ਤਦ ਤੱਕ ਇਹ ਟੈਨਸ਼ਨ ਨਾ ਲਿਆ ਕਰੋ ਕਿ ਯਾਰ ਮੈਂ ਬਾਹਰ ਜਾ ਰਿਹਾ ਜਾਂ ਨਹੀਂ ਜਾ ਰਿਹਾ। ਠੀਕ ਹੈ ਜੀ। ਸੋ ਜੋ ਇੰਡੀਆ 'ਚ ਕੰਮ ਕਰਦੇ ਕਰੀ ਜਾਓ। ਜਿਹੜਾ ਲੱਖ ਦੋ ਲੱਖ ਤੁਸੀਂ ਬੰਦੇ ਨੂੰ ਦਿੱਤਾ ਹੋਇਆ ਆ, ਉਹਦਾ ਕੰਮ ਪ੍ਰੋਸੈਸ ਚੱਲੀ ਜਾਣ ਦਿਓ, ਉਹਨੂੰ ਉਹਦਾ ਪ੍ਰੋਸੈਸ ਜਿਹੜਾ ਕੈਰੀ ਆਊਟ ਕਰ ਲੈਣ ਦਿਓ। ਜਿੱਥੇ ਤੱਕ ਉਹ ਵੀਜ਼ਾ ਨਹੀਂ ਲਵਾਉਂਦਾ, ਉਦੋਂ ਤੱਕ ਤੁਸੀਂ ਇਹ ਨਾ ਸੋਚਿਆ ਕਰੋ ਕਿ ਮੇਰਾ ਕੰਮ ਹੋ ਗਿਆ ਹੈ, ਮੈਂ ਆਪਣਾ ਕੰਮ ਛੱਡ ਦੇਵਾਂ, ਮੈਂ ਕਿਸੇ ਹੋਰ ਕੰਟਰੀ 'ਚ ਸੀਗਾ, ਮੈਂ ਉੱਥੋਂ ਆਪਣਾ ਸਾਰਾ ਬੋਰੀਆ ਬਿਸਤਰਾ ਪੈਕ ਕਰਕੇ ਵਾਪਸ ਆ ਜਾਵਾਂ। ਠੀਕ ਹੈ। ਹਮੇਸ਼ਾ ਅਪਾਇੰਟਮੈਂਟ ਤੋਂ ਜਿਹੜੇ ਬੰਦੇ ਬਾਹਰ ਆ, ਉਹਨਾਂ ਦੇ ਵੀ ਕਾਫੀ ਮੈਸੇਜ ਆਉਂਦੇ ਕਿ ਭਾਜੀ ਅਸੀਂ ਕਦੋਂ ਵਾਪਸ ਆਈਏ। ਜਦੋਂ ਅਪਾਇੰਟਮੈਂਟ ਦੇ ਨੇੜੇ ਰਹਿ ਗਏ ਨਾ ਪੰਦਰਾਂ ਵੀਹ ਦਿਨ, ਉਸ ਵੇਲੇ ਤੁਹਾਡੀ ਪ੍ਰੈਜ਼ੈਂਸ ਚਾਹੀਦੀ ਹੁੰਦੀ ਆ ਵੀ ਐਫ ਐਸ ਦੇ ਵਿੱਚ। ਉਦੋਂ ਹੀ ਤੁਸੀਂ ਆਪਣੀ ਜਿਹੜੀ ਉਧਰੋਂ ਆਪਣਾ ਸਾਰਾ ਲੇਖਾ ਜੋਖਾ ਖਤਮ ਕਰਕੇ ਫੇਰ ਇੰਡੀਆ 'ਚ ਆਓ। ਪਰ ਇਸ ਹਿਸਾਬ ਨਾਲ ਗੱਲ ਕਰਕੇ ਆਓ ਕਿ ਜੇ ਮੇਰਾ ਵੀਜ਼ਾ ਨਹੀਂ ਲੱਗਾ, ਮੈਂ ਦੁਬਾਰਾ ਫਿਰ ਇੱਥੇ ਹੀ ਆਉਣਾ, ਕਿਉਂਕਿ ਫੇਰ ਛੇ ਮਹੀਨੇ ਲੱਗ ਜਾਣੇ ਜੇ ਤੁਸੀਂ ਦੁਬਾਰਾ ਪੇਪਰ ਅਪਲਾਈ ਕਰਦੇ। ਸੋ ਇਹ ਚੀਜ਼ਾਂ ਕੁਝ ਹੈਗੀਆਂ ਜਿਹੜੀਆਂ ਸਮਝਣ ਦੀ ਲੋੜ ਆ, ਜਿਹੜੀ ਅਸੀਂ ਆਪ ਸਮਝ ਸਕਦੇ ਹੈਗੇ ਆ। ਬਾਕੀ ਨੂਲੇ ਉਸਤੇ ਦੇ ਉੱਤੇ ਸਾਰੀ ਪੇਮੈਂਟ ਕਿਸੇ ਨੂੰ ਨਾ ਦਿਓ, ਅੱਧੀ ਪੇਮੈਂਟ ਵੀ ਨਾ ਦਿਓ। ਹੁਣ ਤਾਂ ਥੋੜ੍ਹਾ ਜਿਹਾ ਕੰਮ ਵੀਜ਼ਿਆਂ ਦਾ ਥੋੜ੍ਹਾ ਜਿਹਾ ਸਲੋ ਹੈਗਾ ਆ, ਵੀਜ਼ੇ ਇੰਨੇ ਜ਼ਿਆਦਾ ਨਹੀਂ ਲੱਗ ਰਹੇ ਜਿੰਨੇ ਪਹਿਲਾਂ ਲੱਗਦੇ ਸੀਗੇ। ਠੀਕ ਆ, ਨੀਅਰ ਅਬਾਊਟ ਪੰਜਾਹ ਪਰਸੈਂਟ ਤੱਕ ਵੀਜ਼ੇ ਜਿਹੜੇ ਲੱਗ ਰਹੇ ਹੈਗੇ ਆ। ਸੋ ਇਸ ਕਰਕੇ ਟਰਾਈ ਕਰੋ ਘੱਟ ਤੋਂ ਘੱਟ ਪੈਸੇ ਦੇਣ ਦੀ। ਨੂਲੇ ਉਸਤੇ ਤੇ ਪੈਸੇ ਤਾਂ ਦੇਖੋ ਜੀ ਲੈਣੇ ਲੈਣੇ ਆ, ਮਾਲਕ ਨੇ ਵੀ ਲੈਣੇ ਆ, ਏਜੰਟ ਨੇ ਕਹਿਣਾ ਹੀ ਕਹਿਣਾ ਆ। ਸੋ ਇਹ ਗੱਲਾਂ ਥੋੜ੍ਹੀਆਂ ਆਪਣੇ ਹਿਸਾਬ ਨਾਲ ਮੈਨੂਪੂਲੇਸ਼ਨ ਕਰਨਾ ਸਿੱਖੋ ਏਜੰਟਾਂ ਨੂੰ ਵੀ। ਤੇ ਬਾਕੀ ਜਿਨ੍ਹਾਂ ਨੇ ਫਾਈਲ ਰੈਡੀ ਕਰਨੀ ਹੈ ਜਾਂ ਅਪਾਇੰਟਮੈਂਟ ਬੁੱਕ ਕਰਵਾਉਣੀ ਹੈ, ਪੋਰਟਲ ਸਟਿਲ ਹਜੇ ਵੀ ਬੰਦ ਹੈਗਾ ਆ। ਕੋਈ ਤੁਹਾਨੂੰ ਜੇ ਕੋਈ ਲਾਰਾ ਲਾਉਂਦਾ ਕਿ ਮੈਂ ਤੈਨੂੰ ਪਹਿਲਾਂ ਹੀ ਅਪਾਇੰਟਮੈਂਟ ਦਵਾ ਦਿੰਦਾ ਹੈਗਾ ਆ, ਅਪਾਇੰਟਮੈਂਟ ਪਹਿਲਾਂ ਚੈੱਕ ਕਰ ਲਓ ਕਿੱਥੇ ਦੀ ਆ। ਜੇ ਦਿੱਲੀ, ਜਲੰਧਰ ਤੇ ਚੰਡੀਗੜ੍ਹ ਦੀ ਹੈਗੀ ਨਾ, ਤਾਂ ਹੀ ਉਹਦਾ ਕਰੋ। ਨਾਰਥ ਸਾਈਡ ਵਾਲਿਆਂ ਦੀ ਇੱਥੇ ਹੀ ਮਿਲਣੀ ਚਾਹੀਦੀ ਹੈ। ਜੇ ਹੋਰ ਕਿਸੇ ਪਾਸੇ ਦੀ ਹੈਗੀ, ਉਹਦਾ ਪੈਸਾ ਦੇਣ ਦਾ ਕੋਈ ਫਾਇਦਾ ਨਹੀਂ ਹੈਗਾ। ਤੇ ਜਿਨ੍ਹਾਂ ਨੇ ਵੀ ਇਹ ਸਾਰੀਆਂ ਅਪਾਇੰਟਮੈਂਟਸ ਵਗੈਰਾ ਬੁੱਕ ਕਰਾਉਣੀਆਂ ਜਾਂ ਫਾਈਲ ਰੈਡੀ ਕੁਛ ਵੀ ਆ, ਥੱਲੇ ਨੰਬਰ ਦਿੱਤਾ ਹੋਇਆ। ਇਹਦੇ ਤੇ ਕਾਲ ਮੈਸੇਜ ਜਿਹੜਾ ਹੈਗਾ ਨਾ, ਤੁਸੀਂ ਹਰ ਟਾਈਮ ਨਹੀਂ ਕਰ ਸਕਦੇ। ਸਵੇਰੇ ਨੌ ਵਜੇ ਤੋਂ ਲੈ ਕੇ ਸ਼ਾਮੀ ਪੰਜ ਵਜੇ ਤੱਕ ਤੁਸੀਂ ਇਹਦੇ ਤੇ ਮੈਸੇਜ ਕਾਲ ਕਰ ਸਕਦੇ ਹੈਗੇ ਆ। ਠੀਕ ਹੈ ਜੀ। ਮੈਂ ਆਪਣਾ ਨੰਬਰ ਨਹੀਂ ਦੇ ਰਿਹਾ, ਮੇਰੇ ਐਡਵੋਕੇਟ ਸਾਗਰ ਬੱਦਨ ਦਾ ਇਹ ਨੰਬਰ ਹੈਗਾ ਆ। ਤੁਸੀਂ ਇਹਦੇ ਤੇ ਮੈਸੇਜ ਕਾਲ ਜਿਹੜਾ ਹੈਗਾ ਕਰ ਸਕਦੇ ਆ। ਤੇ ਜੋ ਵੀ ਇਨਫੋਰਮੇਸ਼ਨ ਕਿਸੇ ਬੰਦੇ ਨੇ ਲੈਣੀ ਹੈਗੀ ਆ, ਉਹ ਕਾਲ ਮੈਸੇਜ ਨਾ ਕਰਿਓ, ਉਹ ਕਮੈਂਟ ਕਰਿਓ YouTube ਦੇ ਜਿਹੜਾ ਸਾਡਾ ਚੈਨਲ ਹੈਗਾ ਉਹਦੇ ਥੱਲੇ, ਉਹਦੇ ਵਿੱਚ ਤੁਹਾਨੂੰ ਜਿਹੜਾ ਜਵਾਬ ਦਿੱਤਾ ਜਾਊਗਾ। ਠੀਕ ਹੈ ਜੀ। ਜੇ ਜਵਾਬ ਨਹੀਂ ਦਿੱਤਾ ਹੋਇਆ, ਅਗਲੀ ਵੀਡੀਓ ਦੇ ਵਿੱਚ ਉਹ ਬੋਲ ਕੇ ਤੁਹਾਡਾ ਕਮੈਂਟ ਪੜ੍ਹ ਕੇ ਤੁਹਾਡਾ ਆਨਸਰ ਦਵਾਂਗੇ। ਕਾਲ ਮੈਸੇਜ ਸਿਰਫ ਤੇ ਸਿਰਫ ਹੈਗੀ ਆ ਜਿਨ੍ਹਾਂ ਨੇ ਆਪਣੀ ਅਪਾਇੰਟਮੈਂਟ ਬੁੱਕ ਕਰਵਾਉਣੀ ਆ ਜਾਂ ਫਿਰ ਜਿਨ੍ਹਾਂ ਨੇ ਇੰਸ਼ੋਰੈਂਸ ਡੰਮੀ ਵਗੈਰਾ ਜੋ ਕੁਝ ਵੀ ਕਰਵਾਉਣਾ ਹੈ। ਠੀਕ ਹੈ ਜੀ। ਸੋ ਬੈਸਟ ਆਫ ਲੱਕ, ਮਿਲਦੇ ਆ ਅਗਲੀ ਵੀਡੀਓ ਦੇ ਵਿੱਚ।